ਗੁਰੂ ਨਾਨਕ ਤੇਜ ਜੀ ਮਹਾਰਾਜ ਦੇ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਨ ਕ੍ਰਾਂਤੀਕਾਰੀ ਆਤਮਦਰਸੀ ਸਰਵ ਸ਼ਕਤੀਮਾਨ ਭਗਤੀ ਤੇ ਸ਼ਕਤੀ ਦੇ ਮੂਜਸਮੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਿੰਦੁਸਤਾਨ ਲਈ ਅਬਰੇ ਰਹਿਮਤ ਸਾਬਤ ਹੋਏ ਦੇਸ਼ ਦੀ ਜੋਸ਼ਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦਸਵੀਂ ਜੋਤ ਹਨ ਮਹਾਨ ਕ੍ਰਾਂਤੀਕਾਰੀ ਵਿਚਾਰਕ ਦਾਰਸ਼ਨਿਕ ਸੰਤ ਮਹਾਬਲੀ ਇਤਨੀਆਂ ਖੂਬੀਆਂ ਕਿਸੇ ਇੱਕ ਵਿਅਕਤੀ ਦੇ ਵਿੱਚ ਇਸ ਤੋਂ ਬਿਹਤਰ ਦੇਖਣ ਨੂੰ ਨਹੀਂ ਮਿਲੀਆਂ ਅਲਾ ਯਾਰ ਖਾਨ ਜੋਗੀ ਕਹਿੰਦੇ ਨੇ ਇਨਸਾਫ ਕਰੇ ਜੀਵੇਂ ਜ਼ਮਾਨਾ ਤੋ ਯਕੀ ਹੈ कह दे गुरु गोविंद का सानी ही नहीं है वाकई गुरु गोविंद सिंह जी महाराज दी तुलना ते किसी व्यक्ति नु रखना बहुत कठिन है बहुत कठिन है साहिब गुरु गोविंद सिंह जी महाराज दा जन्म पटना पाटली पुत्र विखे होया साहिब श्री गुरु तेग बहादुर साहिब जी महाराज आप जी दे पिता और माता गुजरी जी दी कुख तो आपने जन्म लेया ਪਟਨੇ ਵਿੱਚ ਬਾਲ ਅਵਸਥਾ ਦੇ ਵਿੱਚ ਹੀ ਆਪ ਦੇ ਮਹਾਨ ਯੋਦਾ ਕ੍ਰਾਂਤੀਕਾਰੀ ਤੇ ਸੰ ਤੇ ਅਵਤਾਰੀ ਪੁਰਸ਼ ਦੇ ਲੱਛਣ ਪ੍ਰਗਟ ਹੋਣ ਲੱਗੇ ਜਿਸ ਦਿਨ ਆਪ ਦਾ ਅਵਤਾਰ ਹੋਇਆ ਪ੍ਰਕਾਸ਼ ਹੋਇਆ ਅੰਬਾਲਾ ਜਿਹਦਾ ਪ੍ਰਾਣਾ ਨਾ ਹੈ ਅੰਬਾ ਵਾਲਾ ਇੱਥੋਂ ਦਾ ਵਸਨੀਕ ਭੀਖਣ ਸਾਹ ਅੱਜ ਪੂਰਬ ਦੀ ਤਰਫ ਨਮਾਜ਼ ਪੜਨ ਲੱਗਾ ਖਲੀਫੇ ਕਹਿਣ ਲੱਗੇ ਪੀਰ ਸਾਈਂ ਅੱਜ ਕਿਦਰੇ ਪੰਘ ਜ਼ਿਆਦਾ ਦੇ ਨਹੀਂ ਪੀਲੇ ਅੱਜ ਚੜ੍ਹਦੇ ਦੀ ਤਰਫ ਸਜਦਾ ਪੈ ਕਰਦੇ ਹੋ ਆਖਣ ਲੱਗਾ ਅੱਜ ਅੱਲਾ ਦਾ ਨੂਰ ਅੱਜ ਖੁਦਾਈ ਪ੍ਰਕਾਸ਼ ਪੂਰਬ ਦੀ ਤਰਫ ਪ੍ਰਗਟ ਹੋਇਆ ਦਰਸ਼ਨਾ ਲਈ ਚੱਲ ਪਿਆ ਤੇ ਜਦ ਜਾ ਕੇ ਪਟਨੇ ਦੇ ਵਿੱਚ ਦਰਸ਼ਨ ਕੀਤੇ ਤਾਂ ਦਰਸ਼ਨ ਕਰਦਿਆਂ ਮਸਤਕ ਨਹੀਂ jhukaya ਬਾਲ ਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੱਗੋਂ ਦੋ ਮੁਠੀਆਂ ਕੀਤੀਆਂ ਮਤਲਬ ਇਸਦਾ ਇਹ ਸੀ ਕਿ ਇਹ ਜੋ ਫਕੀਰ ਇਹ ਜੋ ਨੂਰ ਆਇਆ ਹੈ ਇਹ ਹਿੰਦੂ ਦੇ ਘਰ ਚਾਨਣਾ ਕਰੇਗਾ ਕਿ ਮੁਸਲਮਾਨ ਦੇ ਘਰ ਚਾਨਣਾ ਕਰੇਗਾ ਦੋਵੇਂ ਹੱਥ ਅੱਗੇ ਕੀਤੇ ਤੇ ਦੋਵੇਂ ਮੁਠੀਆਂ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਰੱਖ ਦਿੱਤੇ ਤੇ ਪੀਰ ਦਾ ਸਿਰ ਝੁਕ ਗਿਆ ਪੀਰ ਨੂੰ ਸਮਝ ਆਈ ਇਹ ਮਹਾਬਲੀ ਯੋਧਾ ਹਿੰਦੂ ਤੇ ਮੁਸਲਮਾਨ ਦਾ ਸਾਂਝਾ ਉਸ ਸਾਂਜੀ ਵਾਲਤਾ ਦੇ ਮਜਸਮੇ ਦੇ ਇਹ ਮਹਾਵਾਕ ਨੇ ਹਿੰਦੂ ਤੁਰਕ ਕੋ ਰਾਫਜ਼ੀ ਇਮਾਮ ਸਾਫੀ ਮਾਨਖ ਕੀ ਜਾਤ ਸਭੇ ਇੱਕ ਹੈ ਪਹਿਚਾਨ ਦੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਦੇਚ ਗੰਗਾ ਦੇ ਤਟ ਤੇ ਬਚਿਆ ਨਾਲ ਜਦ ਖੇਡਣ ਜਾਂਦੇ ਸਨ ਤਾਂ ਇੱਕ ਅਦੁੱਤੀ ਘਟਨਾ ਘਟੇ ਇੱਕ ਦਿਨ ਆਪਨੇ ਆਪਣੇ ਹੱਥਾਂ ਦੇਚ ਜੋ ਸੋਨੇ ਦੇ ਬੜੇ ਕੀਮਤੀ ਕੜੇ ਪਾਏ ਹੋਏ ਸਨ ਕਿਧਰੇ ਇੱਕ ਗਵਾਚ ਗਿਆ ਮਾਤਾ ਜੀ ਨੇ ਮਾਮਾ ਕ੍ਰਿਪਾਲ ਚੰਦ ਜੀ ਨੇ ਬਾਰ-ਬਾਰ ਪੁੱਛਿਆ ਲਾਲ ਜੀ ਕੜਾ ਕਿੱਥੇ ਹੈ ਉਹ ਹੀਰੇ ਤੇ ਮੋਤੀਆਂ ਨਾਲ ਜੜਤ ਜੋ ਕੰਗਣ ਤੁਸੀਂ ਪਹਿਨੇ ਹੋਇਆ ਸੀ ਸੋਨੇ ਦਾ ਕਿੱਥੇ ਹੈ ਦੂਸਰਾ ਉਤਾਰ ਕੇ ਤੇ ਗੰਗਾ ਦੇ ਛੁੱਟ ਕੇ ਆਖਿਆ ਉੱਥੇ ਉੱਥੇ ਛੁੱਟਿਆ ਕੋਈ ਪਕੜ ਨਹੀਂ ਕੰਚਨਾਲ ਕੋਈ ਪਕੜ ਨਹੀਂ ਸਾਜ਼ੋ ਸਮਾਨ ਨਾਲ ਬਚਪਨ ਦੇ ਚ ਆਪਦੀਆਂ ਵੈਰਾਗੀ ਤੇ ਤਿਆਗੀ ਬਿਰਤੀਆਂ ਇੰਜ ਉਜਾਗਰ ਹੋਈਆਂ ਦੁਖਤ ਹੋ ਕੇ ਰਾਜਾ ਅਸ਼ੋਕ ਨੇ ਜਿਸ ਗੰਗਾ ਦੇ ਚ ਪਟਨਾ ਦੇ ਤੱਟ ਤੇ ਤਲਵਾਰ ਛੁੱਟੀ ਸੀ ਉਸੇ ਹੀ ਤੱਟ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਚੁੱਕੀ ਸਾਡਾ ਇਹ ਰੇਸ਼ دو ہزار سال تک غلامی دی لپیٹ ہیں اتھے افغانی آئے ایرانی آئے ڈچ آئے پرتگیز آئے منگول آئے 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 پھر فرنچ آئے, انگریز آئے سب نے اس دیش نو غلام بنا کے رکھے کارن کہ منخ کسی حد تک اتنا بزدل ہو گیا سی پرم دھرم ہے اس وچار دھارا نے اتنا کائر بنا دیتا ਕਿ ਸਦੀਆਂ ਦੀ ਗੁਲਾਮੀ ਦੀ ਲਪੇਟ ਵਿੱਚ ਇਹ ਦੇਸ਼ ਜਕੜਿਆ ਗਿਆ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲਗੇ ਅਹੰਸਾ ਵੀ ਸੂਰਬੀਰ ਨੂੰ ਹੀ ਸ਼ੋਭਾ ਦਿੰਦੀ ਹੈ। ਕਾਇਰ ਨੂੰ ਨਹੀਂ। ਬੁਜਦਿਲ ਨੂੰ ਨਹੀਂ। ਅਹੰਸਾ ਧਰਮ ਦਾ ਇੱਕ ਨਿੱਕਾ ਜਿਹਾ ਅੰਗ ਜ਼ਰੂਰ ਹੈ। ਸੰਪੂਰਨ ਧਰਮ ਨਹੀਂ ਹੈ। ਮੁਕੰਮਲ ਧਰਮ ਨਹੀਂ ਹੈ। ਇਸ ਵਾਸਤੇ ਸਾਡੇ ਦੇਸ਼ ਦੇ ਪੁਰਾਣੇ योधे अवतारी पुरुष भी शस्त्रधारी सन जैसे, जैसे श्री राम धनुष बाण धारण करदेने श्री, श्री कृष्ण सुदर्शन चक्र धारण करदेने अर्जुन दे हाथ देच धनुष बाण है परशुराम दे कोल बरछा है शिवजी दे पास त्रिशूल है और गधा है हनुमान कोल गरुड़ के इस तरह दे जितने अवतारी पुरुष ने कोई ना कोई शस्त्र अपने कोल रखदे ने ਔਰ ਇਸ ਗਲਦਾ ਪ੍ਰਤੀਕ ਹੈ ਕਿ ਹਿਫਾਜ਼ਤ ਬਾਹਰੋਂ ਵੀ ਕਰਨੀ ਹੈ ਹਿਫਾਜ਼ਤ ਅੰਦਰੋਂ ਵੀ ਕਰਨੀ ਹੈ ਅੰਦਰ ਦੇ ਵੈਰੀ ਕੋਈ ਹੋਰ ਨਹੀਂ ਬਾਹਰ ਦੇ ਵੈਰੀ ਕੋਈ ਹੋਰ ਨਹੀਂ ਤੇ ਸੰਘਰਸ਼ ਦੋਹਾਂ ਨਾਲ ਕਰਨਾ ਪਏਗਾ ਆਪਣੀ ਆਤਮਾ ਨੂੰ ਵੀ ਬਚਾਣਾ ਹੈ ਆਪਣੇ ਸਰੀਰ ਨੂੰ ਵੀ ਬਚਾਣਾ ਹੈ ਆਪਣੇ ਮਨ ਨੂੰ ਵੀ ਬਚਾਣਾ ਹੈ ਪਰ ਆਪਣੀ ਧਨ ਸੰਪਦਾ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਦੀ ਸੰਸਕ੍ਰਿਤੀ ਨੂੰ ਵੀ ਬਚਾਣਾ ਹੈ ਦੇਸ਼ ਪਿਆਰ ਦੀ ਲਹਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਢੰਗ ਨਾਲ ਭਾਰਤ ਵਾਸੀਆਂ ਦੇ ਅੰਦਰ ਫੂਕੀ ਔਰ ਆਖਿਆ ਦੇਸ਼ ਦੀ ਆਜ਼ਾਦੀ ਲਈ ਔਰ ਦੇਸ਼ ਦੀ ਸੰਸਕ੍ਰਿਤੀ ਨੂੰ ਕਾਇਮ ਰੱਖਣ ਲਈ ਯੋਧੇ ਚਾਹੀਦੇ ਨੇ ਮਹਾਬਲੀ ਚਾਹੀਦੇ ਨੇ ਜੋ ਸਿਰ ਨੂੰ ਹਥੇਲੀ ਤੇ ਰੱਖਣ ਹਕੀਕਤ ਹੈ ਸਚਾਈ ਹੈ ਅਨੰਦਪੁਰ ਸਾਹਿਬ ਦੇ ਜਿਸ ਵਿਸਾਖੀ ਵਾਲੇ ਦਿਨ ਆਪਨੇ ਸਿਰਾਂ ਦੀ ਮੰਗ ਕੀਤੀ ਜੋ ਸਿਰ ਭੇਟ ਕਰਨਾ ਨਹੀਂ ਜਾਣਦਾ ਉਹ ਆਪਣੇ ਸਿਰ ਦੀ ਹਿਫਾਜ਼ਤ ਵੀ ਨਹੀਂ ਕਰ ਸਕੇਗਾ ਜੋ ਸਿਰ ਭੇਟ ਕਰਨਾ ਜਾਂਦੇ ਨੇ ਉਹ ਸੰਸਕ੍ਰਿਤੀ ਦਾ ਸਿਰ ਦੇਸ਼ ਦਾ ਸਿਰ ਦੇਸ਼ ਦੇ ਧਰਮ ਦਾ ਸਿਰ ਉੱਚਾ ਰੱਖਦੇ ਨੇ ਪਰ ਜੋ ਸਿਰ ਨਿਛਾਵਰ ਕਰਨਾ ਨਹੀਂ ਜਾਣਦੇ ਉਹ ਦੇਸ਼ ਦਾ ਸਿਰ ਨੀਵਾ ਕਰਾ ਛੱਡ ਦਿੰਦੇ ਨੇ ਦੇਸ਼ ਦੀ ਸੰਸਕ੍ਰਿਤੀ ਨੂੰ ਮਲਿਆ ਮੇਟ ਕਰਨ ਵਿੱਚ ਹੀ ਅਦਾ ਹੁੰਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਬਲੀ ਇਸ ਤਰ੍ਹਾਂ ਦੇ ਸੂਰਮੇ ਸਨ ਅੱਜ ਤੱਕ ਦੁਨੀਆ ਭਰ ਦੇ ਆਲਮ ਕਹਿੰਦੇ ਆਏ ਨੇ ਕਿ ਲੜਾਈ ਦਾ ਕਾਰਨ ਜ਼ਰ ਜ਼ਮੀਨ ਤੇ ਜ਼ੋਰ ਹੋਇਆ ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਦਾ ਵਰਕਾ ਪੜੀਏ ਤਾਂ ਆਪ ਦੀਆਂ ਜੰਗਾਂ ਦਾ ਕਾਰਨ ਨਾ ਜ਼ਰ ਹੈ ਨਾ ਜ਼ਮੀਨ ਹੈ ਨਾ ਜ਼ੋਰੋ ਹੈ ਔਰ ਦੁਨੀਆ ਦਾ ਵਾਹਿਦ ਇਹ ਪਹਿਲਾ ਮਹਾਪੁਰਸ਼ ਹੈ ਜਿਸ ਨੇ ਦੁਨੀਆ ਦੇ ਆਲਮਾ ਦੀ ਇਸ ਗੱਲ ਨੂੰ ਝਟਲਾ ਕੇ ਰੱਖ ਦਿੱਤਾ ਹੈ ਕਿ ਸਿਰਫ ਜ਼ਰ ਦੀ ਖਾਤਰ ਹੀ جنگ ਨਹੀਂ ਹੁੰਦੇ ਸਿਰਫ ਜ਼ੋਰੀ ਦੀ ਖਾਤਰ ਹੀ جنگ ਨਹੀਂ ਹੁੰਦੇ ਔਰ ਸਿਰਫ ਜ਼ਮੀਨ ਦੀ ਖਾਤਰ ਹੀ ਲੜਾਈ ਨਹੀਂ ਹੁੰਦੀ ਬਲਕਿ ਮਜ਼ਲੂਮਾਂ ਦੀ ਲਖਿਆ ਰਹੀ ਦੀਨਾਂ ਦੀ ਰਖਿਆ ਰਹੀ ਦੇਸ਼ ਦੀ ਰਖਿਆ ਰਹੀ ਸੰਸਕ੍ਰਿਤੀ ਦੀ ਰਖਿਆ ਰਹੀ ਤਲਵਾਰ ਚੁਕਣੀ ਪੈਂਦੀ ਹੈ ਵੈਰ ਵਿਰੋਧੀ ਹਿਰਦੇ ਨਾਲ ਲੜਨਾ ਹੋਰ ਗੱਲ ਹੈ ਨਿਰਵੈਰ ਜਜ਼ਬੇ ਨਾਲ ਲੜਨਾ ਹੋਰ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਵੇਂ ਹੱਥ ਵਿੱਚ ਤਲਵਾਰ ਚੁਕ ਲਈ ਹੈ ਪਰ ਅੰਦਰ ਹਿਰਦਾ ਨਿਰਵੈਰ ਹੈ ਅ ਨਿਰਵੈਰ ਹੋਣ ਦਾ ਇੱਕ ਬਹੁਤ ਵੱਡਾ ਸਬੂਤ ਮੈਦਾਨੇ ਜੰਗ ਵਿੱਚ ਸਿੰਘ ਸੂਰਮੇ ਜਿਨ੍ਹਾਂ ਨੂੰ ਮਾਰ-ਮਾਰ ਕੇ ਗਰਾ ਦੇਂਦੇ ਨੇ ਭਾਈ ਕਨੀਆ ਉਹਨਾਂ ਨੂੰ ਹੀ ਜਲ ਪਿਲਾ ਕੇ ਖੜਾ ਕਰਦਾ ਹੈ ਪਕੜ ਕੇ ਮੁਸਕਾਂ ਬਨ ਕੇ ਭਾਈ ਕਨੀਏ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਜ਼ੂਰ ਪੇਸ਼ ਕੀਤੇ ਗਏ ਆਖਿਆ ਗਿਆ ਮਹਾਰਾਜ ਇਹ ਸਾਡੇ ਵਿੱਚ ਗੱਦਾਰ ਹੈ ਅਸੀਂ ਜਿਨ੍ਹਾਂ ਵੈਰੀਆਂ ਨੂੰ ਮਾਰ ਕੇ ਗਰਾਉਂਦੇ ਹਾਂ ਇਹ ਉਹਨਾਂ ਨੂੰ ਹੀ ਪਾਣੀ ਪਿਲਾ ਕੇ ਫਿਰ ਸੁਰਜੀਤ ਕਰ ਦਿੰਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨਹੀਏ ਤੋਂ ਪੁੱਛਿਆ ਕਿਉਂ ਭਾਈ ਕਨਈਆ ਇਹ ਤੇਰੇ ਤੇ ਕੀ ਇਲਜ਼ਾਮ ਲਾਉਂਦੇ ਨੇ ਤੂੰ ਵੈਰੀਆਂ ਨੂੰ ਪਾਣੀ ਪਿਲਾਉਂਦਾ ਹੈ ਮਹਾਰਾਜ ਮੈਂ ਤੇ ਕਿਸੇ ਵੈਰੀ ਨੂੰ ਪਾਣੀ ਨਹੀਂ ਪਿਲਾਇਆ ਮੈਂ ਤੇ ਆਪ ਨੂੰ ਜਲ ਛਕਾਨਾ ਮੈਂ ਤੇ ਜਿਸਮ ਨੂੰ ਉਹਨੂੰ ਦੇਖਦਾ ਆਪ ਦਾ ਹੀ ਮੁਖੜਾ ਪ੍ਰਤੀਤ ਹੁੰਦਾ ਹੈ ਗਲਵਕੜੀ ਚ ਲੈ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਕੋਲੋਂ ਮਰਮ ਡੱਬੇ ਵੀ ਦਿੱਤੇ ਆਖਿਆ ਲੈ ਜ਼ਖਮਾਂ ਤੇ ਮਰਮ ਪੱਟੀ ਵੀ ਕਰ ਲਿਆ ਕਰ ਇਸ ਤਰ੍ਹਾਂ ਦਾ ਕੋਈ ਨਿਰਵੈਰ ਮਨੁੱਖ ਹੀ ਜਗਤ ਦੇ ਇਸ ਤਰ੍ਹਾਂ ਦੇ ਵੈਰੀਆਂ ਨਾਲ ਪੇਸ਼ ਆ ਸਕਦਾ ਹੈ ਨਿਰਵੈਰ ਹਿਰਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਸ ਤਰ੍ਹਾਂ ਹੈ ਜਿਵੇਂ ਇੱਕ ਡਾਕਟਰ ਮਰੀਜ਼ ਦਾ ਆਪਰੇਸ਼ਨ ਕਰਨ ਲੱਗਿਆ ਨਸ਼ਤਰ ਚਲਾਉਂਦਾ ਹੈ ਛੁਰਾ ਚਲਾਉਂਦਾ ਹੈ ਚਾਕੂ ਚਲਾਉਂਦਾ ਹੈ ਲੇਕਿਨ ਵੈਰ ਭਾਵ ਕਰਕੇ ਨਹੀਂ ਉਹ ਛੁਰਾ ਉਹ ਨਸ਼ਤਰ ਦੇ ਚੋਂ ਮਰੀਜ਼ ਦੀ ਜ਼ਿੰਦਗੀ ਲਵ ਰਿਹਾ ਹੈ ਉਹਦੀ ਹਯਾਤ ਲਵ ਰਿਹਾ ਹੈ ਤੋ ਛੁਰਾ ਡਾਕਟਰ ਦੇ ਹੱਥ ਦੇ ਚ ਹੈ ਛੁਰਾ ਕਾਤਲ ਦੇ ਹੱਥ ਦੇ ਚ ਵੀ ਹੈ ਕਾਤਲ ਛੁਰੇ ਦੇ ਵਿੱਚ ਦੂਸਰੇ ਦੀ ਮੌਤ ਲੱਭ ਰਿਹਾ ਹੈ ਔਰ ਡਾਕਟਰ ਛੁਰੇ ਦੇ ਵਿੱਚ ਦੂਸਰੇ ਦੀ ਜ਼ਿੰਦਗੀ ਲੱਭ ਰਿਹਾ ਹੈ ਛੁੜਾ ਚਲਾਇਆ ਡਾਕਟਰ ਨੇ ਮਰੀਜ਼ ਮਰ ਗਿਆ ਨਹੀਂ ਬਚਿਆ ਤਾਂ ਕਤਲ ਦਾ ਮੁਕੱਦਮਾ ਨਹੀਂ ਦਰਜ ਹੋਵੇਗਾ ਕਿਉਂਕਿ ਉਸ ਦਾ ਇਰਾਦਾ ਹੀ ਨਹੀਂ ਸੀ ਕਾਤਲ ਨੇ ਕਿਸੇ ਨੂੰ ਛੁਰਾ ਮਾਰਿਆ ਹੈ ਲੇਕਿਨ ਅਗਲਾ ਨਹੀਂ ਮਰਿਆ ਤਾਂ ਇਹ ਇਰਾਦਾ ਕਤਲ ਦਾ ਮੁਕਦਮਾ ਉਸਤੇ ਚਲੇਗਾ ਕਿਉਂਕਿ ਉਸ ਦਾ ਇਰਾਦਾ ਸੀ ਮਾਰਨ ਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਇਰਾਦਾ ਹੈ ਉਹ ਤੇ ਇੱਕ ਜਰਰਾ ਦਾ ਇਰਾਦਾ ਹੈ ਡਾਕਟਰ ਦਾ ਇਰਾਦਾ ਹੈ ਫਾਂ ਤੋਂ ਮਵਾਦ ਨੂੰ ਕੱਢ ਦੇਈਏ ਜੈਸੇ ਬਾਹ ਦੇ ਵਿੱਚ ਬਹੁਤ ਮਵਾਦ ਭਰ ਜਾਏ ਜਾਂ ਪੈਰ ਦੇ ਵਿੱਚ ਤੇ ਡਾਕਟਰ ਕਹਿੰਦਾ ਸਮੁੱਚੇ ਜਿਸਮ ਨੂੰ ਬਚਾਉਣ ਦੀ ਖਾਤਰ ਇਹ ਪੈਰ ਕੱਟਣਾ ਪਵੇਗਾ ਇਹ ਬਾਹ ਕੱਟਣੀ ਪੈਗੀ ਕਈ ਵਾਰ ਸਮੁੱਚੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ ਕੁਛ ਇੱਕ ਨੂੰ ਇੱਕ ਪਾਸੇ ਕਰਨਾ ਪੈਂਦਾ ਹੈ ਤਾਂ ਦੇਸ਼ ਬਚਦਾ ਹੈ ਤਾਂ ਦੇਸ਼ ਦੀ ਸੰਸਕ੍ਰਿਤੀ ਬਚਦੀ ਹੈ ਇਹ ਕਾਲਨ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੇਕਾ ਰੂਪ ਨੇ ਜਦੋਂ ਨੇ ਦੇਖਦਾ ਉਹ ਮੈਦਾਨੇ ਜੰਗ ਵਿੱਚ ਲੜ ਰਹੇ ਨੇ ਤਾਂ ਇੱਕ ਸਿਪਾਹੀ ਪ੍ਰਤੀਤ ਹੁੰਦੇ ਨੇ ਯੋਧਾ ਪ੍ਰਤੀਤ ਹੁੰਦੇ ਨੇ ਪਰ ਜਦ ਪੌਂਟ ਆਲ ਸਾਹਬ ਦੇ ਚ ਹੱਥ ਦੇ ਚ ਕਲਮ ਲੈ ਕੇ ਕੁਝ ਲਿਖ ਰਹੇ ਨੇ ਤੇ ਕਲਮ ਦੇ ਚੋਂ ਨਗਮੇ ਨਿਕਲ ਰਹੇ ਨੇ ਕਵਤਾ ਨਿਕਲ ਰਹੀ ਹੈ ਤਾਂ ਆਪ ਇੱਕ ਕਵੀ ਪ੍ਰਤੀਤ ਹੁੰਦੇ ਨੇ ਸ਼ਾਇਰ ਪ੍ਰਤੀਤ ਹੁੰਦੇ ਨੇ ਜਦ ਉਹਨਾਂ ਨੂੰ سونے ਦੇ ਸਿੰਘਾਸਣ ਤੇ ਬੈਠਾ ਦੇਖੀਦਾ ਚੌਰ ਹੋ ਰਹੀ ਹੈ ਨਜ਼ਰਾਂ ਨੇ ਭੇਟ ਹੋ ਰਹੇ ਨੇ ਲੋਕੀ ਸਜਦੇ ਦੇ ਚ ਨੇ ਤਾਂ ਇੰਜ ਪ੍ਰਤੀਤ ਹੋ ਜਾਏ ਜੈਸੇ ਇੱਕ ਸ਼ਹਿਨशाह ਸਿੰਘਾਸਣ ਤੇ ਬੈਠਾ ਹੈ ਪਰ ਜਦ ਪੰਜਾਂ ਹੀ ਪਿਆਰਿਆਂ ਦੇ ਅੱਗੋਂ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੜੇ ਨੇ ਤੇ ਅੰਮ੍ਰਿਤ ਦੀ ਦਾਤ ਮੰਗਦੇ ਨੇ ਉਦੋਂ ਬਿਖਾਰੀ ਪ੍ਰਤੀਤ ਹੁੰਦੇ ਨੇ ਅੱਜ ਤੱਕ ਜਿੰਨੇ ਦਰवेश ਹੋਏ ਨੇ ਉਹ ਬਾਦਸ਼ਾਹ ਨਹੀਂ ਹੋਏ ਔਰ ਜੋ ਬਾਦਸ਼ਾਹ ਹੋਏ ਨੇ ਉਹ ਦਰवेश ਨਹੀਂ ਹੋਏ ਜਦ ਕਿਸੇ ਬਾਦਸ਼ਾਹ ਨੂੰ ਦਰवेश ਬਣਨ ਦਾ ਸ਼ੌਕ ਜਾਗਿਆ ਉਨੇ ਬਾਦਸ਼ਾਹਤ ਨੂੰ ਲਤ ਮਾਰੀਏ ਭਰਤਰੀ ਨੇ ਰਾਜਾ ਗੋਪੀਚਨ ਨੇ ਤੇ ਇਸ ਪੱਦਰ ਦੇ ਹੋਰ ਮਹਾਪੁਰਸ਼ਾਂ ਨੇ ਰਾਜ ਸਿੰਘਾਸਣ ਨੂੰ ਲਤ ਮਾਰ ਕੇ ਸੰਤਪਣਾ ਕਬੂਲ ਕੀਤਾ yogi ਬਣੇ ਸਿੱਧ ਬਣੇ ਸੰਤ ਬਣੇ ਦਰवेश ਬਣੇ ਤੇ ਜਦ ਕਦੀ ਕਿਸੇ ਦਰवेश ਦੇ ਅੰਦਰ ਸੰਤ ਦੇ ਅੰਦਰ ਰਾਜਾ ਬਣਨ ਦਾ ਸ਼ੌਕ ਪੈਦਾ ਹੋਇਆ ਤਾਂ ਉਹਨੇ ਸੰਤਗੀਰੀ ਛੱਡ ਦਿੱਤੀ ਉਹਨੇ ਦਰਵੇਸ਼ੀ ਛੱਡ ਦਿੱਤੀ ਦੁਨੀਆ ਵਿੱਚ ਇੱਕ ਵਾਹਿਦ ਮੁਕੰਮਲ ਇਨਸਾਨ ਆਇਆ ਪੂਰਨ ਪੁਰਖ ਆਇਆ ਜਿਨੇ ਦਰਵੇਸ਼ੀ ਦੀ ਖਾਤਰ ਬਾਦਸ਼ਾਹਤ ਨਹੀਂ ਛੱਡੀ ਔਰ ਜਿਨੇ ਬਾਦਸ਼ਾਹਤ ਦੀ ਖਾਤਰ ਦਰਵੇਸ਼ੀ ਨਹੀਂ ਛੱਡੀ ਤਦੀ ਤੇ ਬਾਈ ਸਾਹਿਬ ਭਾਈ ਨੰਦ ਲਾਲ ਨੂੰ ਕਹਿਣਾ ਪਿਆ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਸ਼ਾਹ ਵੀ ਨੇ ਦਰਵੇਸ਼ ਵੀ ਨੇ ਆਪ ਦੀਆਂ अनेका ਮਹਾਨ ਰਚਨਾਵਾਂ ਨੇ ਦਸਮ ਗ੍ਰੰਥ ਦੀ ਰਚਨਾ ਆਪ ਨੇ ਪੌਂਟਾ ਸਾਹਿਬ ਦੇ ਚ ਕੀਤੀ ਜਿਹਦੇ ਚ ਜਾਪ ਸਾਹਿਬ ਅਕਾਲ ਉਸਤਤ ਬਚਿਤ੍ਰਨਾਟਕ ਚੰਡੀ ਦੀ ਵਾਰ ਭਗਵਤੀ ਦੀ ਵਾਰ ਗਿਆਨ ਪ੍ਰਭੂ ਕ੍ਰਿਸ਼ਨਾ અવਤਾਰ ਰਾਮਾ ਉਦਾਰ ਵਰਸ ਕੇ 24 ਉਤਾਰਾਂ ਦੀ ਕਥਾ ਇਹ ਮਹਾਨ ਰਚਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਜਗਤ ਦੀ ਝੋਲੀ ਵਿੱਚ ਪਾਈ ਹੈ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਇੱਕ ਅਦੁੱਤੀ ਸ਼ਾਇਰ ਨੇ ਕਲਮ ਦੇ ధਨੀ ਨੇ ਮਹਾਨ ਲਿਖਾਰੀ ਨੇ ਔਰ ਉਸ ਤੇ ਆਪ ਨੇ ਸਾਫ਼ ਇਹ ਵੀ ਕਰ ਦਿੱਤਾ ਹੈ ਕਿ ਬਹੁਤ ਕੁਝ ਮੈਂ ਅਨਵਾਦ ਕੀਤਾ ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਣਾਏ ਔਰ ਬਾਸਨਾ ਨਾ ਹੈ ਪ੍ਰਭ ਧਰਮ ਜੁਧ ਕੇ ਜਾਏ ਮੈਂ ਪ੍ਰਾਤਨ ਧਰਮ ਗ੍ਰੰਥਾਂ ਦੀ ਭਾਸ਼ਾ ਕੀਤੀ ਏ ਟਿੱਕਾ ਕੀਤਾ ਹੈ ਤਰਜਮਾ ਕੀਤਾ ਹੈ ਕਿਉਂ ਤਰਜਮਾ ਕੀਤਾ ਹੈ ਤਾਂ ਕਿ ਜਗਤ ਨੂੰ ਪਤਾ ਚੱਲ ਜਾਏ ਦੇਸ਼ ਦਾ ਪੁਰਾਣਾ ਧਾਰਮਿਕ ਇਤਿਹਾਸ ਕੀ ਹੈ ਦੇਸ਼ ਦਾ ਪੁਰਾਣਾ ਧਾਰਮਿਕ ਢਾਂਚਾ ਕੀ ਹੈ ਤੇ ਅਸੀਂ ਜਗਤ ਨੂੰ ਕੀ ਦੇ ਰਹਿਆਂ ਆ ਅਸੀਂ ਜਗਤ ਦੀ ਝੋਲੀ ਵਿੱਚ ਕੀ ਪਾ ਰਹੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਰੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ ਇਹ ਖਿਆਲ ਨੇ ਕਿ ਇਸ ਤਰ੍ਹਾਂ ਦੀ ਮਹਾਨ ਮੂਰਤੀ ਅਗਰ ਆਲਮੇ ਵਜੂਦ ਦੇ ਚਨਾ ਦੀ ਤੇ ਅੱਜ ਦੇਸ਼ ਵਿੱਚ ਕੀ ਆਉਣਾ ਸੀ ਛਾਏ ਜਾਂਦੀ ਏਕਤਾ ਅਨੇਕਤਾ ਬਿਲਾਏ ਜਾਂਦੀ ਹੋਵਤ ਕੁਚੀਲਤਾ ਕਤੇ ਬਨ ਕੁਰਾਨ ਕੀ पाप ही परपक जाते धर्म धसक जाते बरण गरक जाते सहत वेदान के देवी देव देहुरे संतोष सिंह दूर होते रीत मिट जाती कथा वेदन पुराण के श्री गुरु गोविंद सिंह पावन परम सोर मूर्त ना होती जो पै करुणा निधान की ऐसी बख्शीश भरी मूर्ति जे ना हो ने ते देश ती ए हालत अज नहीं होनी सी ਭਾਵ ਇਹ ਜੋ ਸੰਸਕ੍ਰਿਤੀ ਬਚੀ ਹੋਈ ਹੈ ਦੇਸ਼ ਦੀ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਦਕਾ ਉਹਨਾਂ ਦੀ ਰਹਿਮਤ ਦਾ ਸਦਕਾ ਉਹਨਾਂ ਦੀ ਬਖਸ਼ਿਸ਼ ਦਾ ਸਦਕਾ ਆਕਦਾ ਆਗਮਨ ਭਾਈ ਸਾਹ ਭਾਈ ਨੰਦ ਲਾਲ ਦੇ ਲਫ਼ਜ਼ਾਂ ਚ ਬਾਹਾਰ ਦਾ ਆਗਮਨ ਹੈ ਮੌਸਮੇ ਬਾਹਾਰ ਦਾ ਆਗਮਨ ਬਾਹੁ ਸ਼ਬਾਸ ਕੇ ਹੰਗਾਉ ਮੈਣਾਉ ਬਹਾਰ ਆਮਦ ਸਾਡੇ ਦੇਸ਼ ਦੀਆਂ 6 ਰਤੂਆਂ ਦੇ ਚੋਂ ਬਹਾਰ ਦੀ ਰੁੱਤ ਰੁੱਤਾਂ ਦਾ ਰਾਜਾ ਹੈ ਸ਼ਰਮੌਰ ਮਹਾਨ ਹੈ ਕਿਉਂ ਮੌਸਮੇ ਬਹਾਰ ਵਿੱਚ ਗਰਮੀ ਇਤਨੀ ਜਿੰਨੀ ਸਹਿ ਨ ਹੋ ਸਕੇ ਤੇ ਠੰਡ ਵੀ ਇਤਨੀ ਹੈ ਜਿੰਨੀ ਕੇ ਬਰਦਾਸ਼ ਹੋ ਸਕੇ ਫੁੱਲ ਖਿੜਦੇ ਨੇ ਮੌਸਮੇ ਬਹਾਰ ਵਿੱਚ ਬਹੁਤੀ ਗਰਮੀ ਹੋਵੇ ਤੇ ਗਰਮੀ ਨਾਲ ਫੁੱਲ ਝੁਲਸ ਜਾਂਦੇ ਨੇ ਪਰ ਜੇ ਬਹੁਤੀ ਠੰਡ ਹੋਵੇ ਕੱਕਰ ਪੈ ਰਿਆ ਹੋਵੇ पाला पैर रहे हो तां फूल मुरझा ਜਾਂਦੇ ਨੇ ਨਹੀਂ ਪੈਦਾ ਹੁੰਦੇ ਤੋਂ ਗੱਲ ਸਪਸ਼ਟ ਹੈ ਕਿ ਬਰਫ਼ ਪੈ ਰਹੀਏ ਫੁੱਲ ਨਹੀਂ ਪੈਦਾ ਹੋਣਗੇ ਲੂ ਚੱਲ ਰਹੀਏ ਫੁੱਲ ਝੁਲਸ ਜਾਣਗੇ ਫੁੱਲਾਂ ਨੂੰ ਖੇੜੇ ਲਈ ਫੁੱਲਾਂ ਦੀ ਉਤਪਤੀ ਲਈ ਮੌਸਮੇ ਬਹਾਰ ਚਾਹੀਦਾ ਜੋ ਬਹੁਤ ਗਰਮ ਹੈ ਉਹ ਜ਼ਾਲਮ ਹੋ ਜਾਏਗਾ ਜੋ ਬਹੁਤ ਠੰਡਾ ਹੈ ਉਹ ਬੁਝਦਿਲ ਹੋ ਜਾਏਗਾ ਦੇਸ਼ ਦੇ ਜੋ ਸੰਘਰਸ਼ ਸੀ ਉਹ ਇਸ ਤਰ੍ਹਾਂ ਦਾ ਸੀ ਕਿ ਇੱਕ ਪਾਸੇ ਇੱਕ ਜ਼ਾਲਮ ਸੀ ਬਹੁਤ ਗਰਮ ਸੀ ਬਹੁਤ ਗਰਮ ਸੀ ਦੂਸਰੇ ਪਾਸੇ ਇੱਕ ਬੁਸਦਿਲ ਸੀ ਬਹੁਤ ਠੰਡਾ ਸੀ ਬਹੁਤ ਠੰਡਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਹਾਲ ਸੇ ਨੂੰ ਜਨਮ ਦਿੱਤਾ ਆਖਿਆ ਤੁਸੀਂ ਬਹਾਰ ਦੀ ਤਰ੍ਹਾਂ ਹੋਣਾ ਨਾ ਇਤਨਾ ਗਰਮ ਕਿ ਜਣੇ ਖਣੇ ਦੀ ਪਗ ਲਾਓ ਨਾ ਇਤਨੇ ਠੰਡੇ ਕਿ ਜਣਾ ਖਣਾ ਤੁਹਾਡੀ ਪਗਲਾ ਛਟੇ ਮੌਸਮੇ ਬਹਾਰ ਬਹੁ ਸ਼ਬਾਸ਼ ਕੇ ਹੰਗਾਉਂ ਮੇ ਨਵ ਬਹਾਰ ਆਮਦ ਬਹਾਰ ਆਮਦ ਯਾਰ ਆਮਦ ਕਰਾਰ ਆਮਦ ਭਾਈ ਸਾਹ ਭਾਈ ਨੰਦ ਲਾਲ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਮਦ ਮੌਸਮੇ ਬਹਾਰ ਦੀ ਆਮਦ ਹੈ ਆਪਨੇ ਦੇਸ਼ ਵਾਸੀਆਂ ਨਵੀਂ ਸੇਧ ਦਿੱਤੀ ਔਰ ਆਖਿਆ ਜਦ ਮਜਬੂਰ ਹੋ ਜਾਓ लाचार ਹੋ ਜਾਓ ਤਾ ਸ਼ਸਤਰ ਚੁਕਣਾ ਵੀ ਧਰਮ ਹੈ ਚੋਕਾਰਜ਼ ਹਮਾ ਹਿਨ ਤੇ ਦਰਗਯਸ਼ਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ ਜਦ ਵਕਤ ਦੇ ਸਤਾਧਾਰੀਆਂ ਨੇ ਆਪ ਨੂੰ ਇਹ ਆਖਿਆ ਕਿ ਆਪ ਸੰਤ ਹੋ ਗੁਰੂ ਹੋ ਫਕੀਰ ਹੋ ਫਕੀਰ ਦਾ ਸ਼ਸਤਰ ਧਾਰੀ ਹੋਣਾ ਠੀਕ ਨਹੀਂ ਤਾਂ ਆਪ ਨੇ ਫਰਮਾਨ ਕੀਤਾ ਬਲਾਚਾਰਗੀ ਦਰਮਿਆ ਆਮਦਮ ਬਤਦ ਬੀਰੋ ਤੀਰੋ ਤੂਫਨ ਆਮਦਮ ਮੈਂ ਲਾਚਾਰ ਹੋ ਕੇ ਸ਼ਸਤਰ ਚੁਕਿਆ ਬੰਦੂਕ ਚੁਕੀ ਮਜਬੂਰ ਹੋਇਆ ਐ ਸਤਾਧਾਰੀਓ ਤੁਹਾਡੇ ਤੇ ਗਿਆਨ ਦਾ ਵਿਚਾਰ ਦਾ ਸ਼ਾਂਤੀ ਦਾ ਖਿਮਾ ਦਾ ਅਸਰ ਨਹੀਂ ਪਿਆ ਮੈਨੂੰ ਮਜਬੂਰਨ ਸ਼ਸਤਰ ਚੁਕਣਾ ਪਿਆ ਤੇ ਇਹ ਬਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਰ ਬਾਤ ਨੇ ਚੁੰਕਾਰਜ਼ ਹਵਾ ਹਿਲਤੇ ਦਰਗੁਇਸਤ ਹਲਾਲਸਤ ਬੁਰਦਮ ਬਸ਼ਮਸ਼ੀਰਦਸ ਸਾਡੇ ਦੇਸ਼ ਤੇ ਇੱਕ ਪ੍ਰਸਿੱਧ ਕਵੀ ਦਾ ਕਹਿਣਾ ਹੈ ਐ ਮਾਂ ਜੇ ਤੂੰ ਬੱਚੇ ਨੂੰ ਜਨਮ ਦੇਣਾ ਹੈ ਉਹ ਸੂਰਮਾ ਹੋਵੇ ਜੇ ਸੂਰਮਾ ਨਹੀਂ ਤਾਂ ਭਗਤ ਹੋਵੇ ਜੇ ਭਗਤ ਨਹੀਂ ਤਾਂ ਕਮ ਸੇ ਕਮ ਦਾਨੀ ਤਾਂ ਜ਼ਰੂਰ ਹੋਵੇ ਜਨਨੀ ਜਨੇ ਤਾਂ ਭਗਤ ਜਨ ਕੈਦਾ ਤਾਂ ਕੈ ਸੂਰ ਨਹੀਂ ਤਾਂ ਜਨਨੀ ਬਾਜ ਰਹੇ ਕਾਹੇ ਗਵਾਵੇ ਨੂੰ ਆਧ ਕਾਲ ਤੋਂ ਇਹ ਵਿਚਾਰਧਾਰਾ ਬਣੀ ਹੋਈ ਏ ਵੀ ਜਿਨ੍ਹਾਂ ਨੇ జగਤ ਨੂੰ ਤਾਮੀਰ ਕੀਤਾ ਹੈ ਜਗਤ ਨੂੰ ਕੁਝ ਦਿੱਤਾ ਹੈ ਦਾਨੀਆਂ ਨੇ ਕੁਝ ਦਿੱਤਾ ਹੈ ਸੁਰਮਿਆਂ ਨੇ ਕੁਝ ਦਿੱਤਾ ਹੈ ਭਗਤਾਂ ਨੇ ਕੁਝ ਦਿੱਤਾ ਹੈ ਇਸ ਵਾਸਤੇ ਆਖਿਆ ਗਿਆ اے ਮਾਂ ਅਗਰ ਤੂੰ ਭਗਤ ਨਹੀਂ ਪੈਦਾ ਕਰ ਸਕਦੀ ਦਾਤਾ ਨਹੀਂ ਪੈਦਾ ਕਰ ਸਕਦੀ ਸੁਰਮਾ ਨਹੀਂ ਪੈਦਾ ਕਰ ਸਕਦੀ ਤੋ ਫਿਰ ਤੇਰਾ ਬਾਝ ਰਹਿਣਾ ਹੀ ਬਿਹਤਰ ਹੈ ਵਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸਾ ਪੂਰਨ ਪੁਰਖ ਜੋ ਦਾਤਾ ਵੀ ਹੈ ਭਗਤ ਵੀ ਹੈ ਸੂਰਮਾ ਵੀ ਹੈ ਸੂਰਮਾ ਐਸਾ ਕਿ ਲੱਖਾਂ ਦੀ ਫੌਜ ਦਾ ਘੈਰਾ ਪਿਆ ਹੋਵੇ ਹੌਸਲਾ ਪਸਤ ਨਹੀਂ ਹੁੰਦਾ ਹੌਸਲੇ ਨਾਲ ਆਪ ਲੜਦੇ ਨੇ ਇੰਨੇ ਮਹਾਨ ਮਹਾਬਲੀ اور ਆਪ ਨੇ ਇਹ ਐਸਾ ਕਹਿ ਦਿੱਤਾ ਸਵਾ ਲੱਖ سے ਇੱਕ ਲੜਾऊं तभे ਗੋਬਿੰਦ ਸਿੰਘ ਨਾਮ કહਾऊं तो सवा लाख ਨਾਲ ਲੜਨ ਲਈ ਦਰਸਲ ਜਿਗਰਾ ਚਾਹੀਦਾ ਹੈ ਹਿੰਮਤ ਚਾਹੀਦੀ ਹੈ ਹੌਸਲਾ ਚਾਹੀਦਾ ਹੈ ਆਪ ਭਗਤ ਇਤਨੇ ਮਹਾਨ ਨੇ ਕਿ ਮੈਦਾਨੇ ਜੰਗ ਦੇ ਚ ਵੀ ਜੇ ਅੰਮ੍ਰਿਤ ਵੇਲਾ ਹੋ ਗਿਆ ਤੋ ਸਮਾਧੀ ਲਾ ਕੇ ਬੈਠ ਗਏ ਨੇ ਆਸਾ ਦੀਵਾਰ ਨੂੰ ਸੁਣ ਰਹੇ ਨੇ ਮਗਨ ਹੋ ਕੇ ਪ੍ਰਭੂ ਦੇ ਗੀਤ ਗਾ ਰਹੇ ਨੇ ਇਸ ਤਰ੍ਹਾਂ ਦੇ ਆਪ ਭਗਤ ਨੇ ਦਾਨੀ ਦਾਨੀਆਂ ਦੇ ਚ ਤੇ ਆਪ ਨੂੰ ਕਿਹਾ ਜਾਂਦਾ ਸਰਬੰਸ ਦਾਨੀ ਜੋ ਕੁਛ ਵੀ ਹੈ ਦਾਨ ਕਰ ਦਿੱਤਾ ਇਸ ਦੇਸ਼ ਜੋ ਕੁਝ ਵੀ ਸੀ দান ਕਰ ਦਿੱਤਾ ਜਗਤ ਦੇ ਮਜ਼ਲੂਮਾਂ ਨੂੰ ਜਗਤ ਦੇ ਯਤੀਮਾਂ ਨੂੰ ਜਗਤ ਦੇ ਦੁਖੀਆਂ ਨੂੰ ਧਨ দান ਕਰ ਦਿੱਤਾ ਅਨਦਾਨ ਕਰ ਦਿੱਤਾ ਭੂਸ਼ਣ দান ਕਰ ਦਿੱਤੇ ਮਹਿਲ ਮਾੜੀਆਂ দান ਕਰ ਦਿੱਤੀਆਂ ਆਪਣੇ ਸਿੰਘ দান ਕਰ ਦਿੱਤੇ ਆਪਣੇ ਪੁੱਤਰ দান ਕਰ ਦਿੱਤੇ ਆਪਣਾ ਪਰਿਵਾਰ দান ਕਰ ਦਿੱਤਾ ਔਰ ਆਪਣਾ ਆਪ ਵੀ ਨਿਛਾਵਰ ਕਰ ਦਿੱਤਾ ਸਰਬੰਸਦਾਨੀ ਆਨੰਦ ਦੇ ਦਾਨੀ ਤੇ ਧਨ ਦੇ ਦਾਨੀ ਦੁਨੀਆਂ ਦੇ ਵਿੱਚ ਬਹੁਤ ਸਾਰੇ ਮਿਲਣਗੇ ਪਰ ਸਰਬੰਸਦਾਨੀ ਤਾਂ ਕੇਵਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਤੋਂ ਸਭ ਕੁਝ ਨਿਛਾਵਰ ਕਰ ਦਿੱਤਾ ਸਭ ਕੁਝ ਕੁਰਬਾਨ ਕਰ ਦਿੱਤਾ ਲਾਲਾ ਦੌਲਤ ਰਾਏ ਕਹਿੰਦੇ ਨੇ ਕਿ ਜਦ ਮੈਂ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ ਤੇ ਉਥੇ ਕਾਰਨ ਨੇ ਦੋ ਇਸਤਰੀਆਂ ਸੀਤਾ ਤੇ ਸਰੂਪਨਖਾ ਸਰੂਪਨਖਾ ਦੀ ਲੱਖ ਲਕਸ਼ਮਣ ਨੇ ਕੱਟ ਦਿੱਤੀ ਬਦਲੇ ਦੀ ਭਾਵਨਾ ਵਿੱਚ ਰਾਮ ਸੀਤਾ ਨੂੰ ਚੁੱਕ ਕੇ ਲੈ ਗਿਆ ਬਹੁਤ ਵੱਡਾ ਸੰਘਰਸ਼ ਹੋਇਆ ਧਾਰਮਿਕ ਤੌਰ ਤੇ ਰਾਮ ਤੇ ਰਾਵਣ ਦਾ ਕੋਈ ਭੇਦ ਨਹੀਂ ਹੈ মত ਭੇਦ ਨਹੀਂ ਹੈ ਚਾਰ ਵੇਦਾਂ ਦਾ ਪਾਠੀ ਰਾਵਣ ਹੈ ਸਿਆਣਾ ਹੈ ਚਾਰ ਵੇਦਾਂ ਦੇ ਪਾਠੀ ਸ਼੍ਰੀ ਰਾਮ ਜੀ ਨੇ ਰਾਮ ਰਾਮੇਸ਼ੰਦਰ ਸ਼ਿਵਜੀ ਦੀ ਪੂਜਾ ਕਰਦੇ ਨੇ। ਰਾਵਣ ਵੀ ਸ਼ਿਵਜੀ ਦਾ ਹੀ ਉਪਾਸ਼ਕ ਹੈ। ਸ਼ਿਵਜੀ ਦੀ ਹੀ ਉਪਾਸ਼ਨਾ ਕਰਦਾ ਹੈ। ਤੋਂ ਧਾਰਮਿਕ ਤੌਰ ਤੇ ਕੋਈ મતਵੇਦ ਨਹੀਂ। ਦੂਸਰੀ عظیم ਜੰਗ ਹੋਈ ਮਹਾਭਾਰਤ ਦੀ। ਲਾਲਾ ਦੌਲਤ ਰਾਏ ਕਹਿੰਦੇ ਨੇ ਉੱਥੇ ਵੀ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ। ਦ੍ਰੋਪਦੀ ਦੀ ਰਸਨਾ ਤੋਂ ਦ੍ਰਿਉਧਨ ਲਈ ਇਹ ਸ਼ਬਦ ਨਿਕਲੇ ਇਹ ਅੰधे ਦਾ ਅੰਧਾ ਹੈ ਹਰਤਰਾਸ਼ਟਰ ਉਹਨਾਂ ਦਾ ਪਿਤਾ ਅੰਧਾ ਸੀ ਇਹ ਅੰधे ਦਾ ਅੰਧਾ ਹੈ ਇਹ ਕੋੜੇ ਬਚਨ ਦ੍ਰਿਉਧਨ ਨੂੰ ਐਸੇ ਚੁਬੇ ਬਦਲੇ ਦੀ ਭਾਵਨਾ ਪੈਦਾ ਹੋਈ ਲਿਆ ਜਾ ਪਾਂਡਵਾਂ ਨੂੰ ਜੂਏ ਲਈ ਪ੍ਰੇਰਿਆ ਤੋ ਧਰਮਪੁੱਤਰ ਯੁਦਿਸ਼ਠਰ ਅੱਜ ਜੂਆ ਖੇਡਣ ਲੱਗੇ ਨੇ ਹੈਰਾਨਗੀ ਉਹ ਜੂਏ ਦੇ ਵਿੱਚ ਧਨ ਹਾਰਦੇ ਨੇ ਫਿਰ ਬਸਤਰ ਹਾਰਦੇ ਨੇ ਭੂਸ਼ਣ ਹਾਰਦੇ ਨੇ ਮਹਿਲ ਹਾਰ ਜਾਂਦੇ ਨੇ ਫਿਰ ਰਾਜ ਪਾਠ ਹਾਰ ਜਾਂਦੇ ਨੇ ਤੇ ਇਤਨਾ ਵੱਡਾ ਜਵਾਰੀ ਫਿਰ ਪਤਨੀ ਹਾਰ ਜਾਂਦਾ ਹੈ ਫਿਰ ਉਹ ਦ੍ਰੋਪਤੀ ਨੂੰ ਹਾਰ ਜਾਂਦੇ ਨੇ ਫਿਰ ਇਹ ਆਗਾਹ ਚੱਲ ਕੇ ਬਹੁਤ ਵੱਡੇ ਸੰਘਰਸ਼ ਦਾ ਕਾਰਨ ਬਣੇ ਮਹਾਭਾਰਤ ਦੇ ਯੁੱਧ ਦਾ ਕਾਰਨ ਬਣੇ ਲਾਲਾ ਦੌਲਤ ਰਾਏ ਕਹਿੰਦੇ ਨੇ ਸਵਾਨੇ ਉਮਰੀ ਗੁਰਗੋਬਿੰਦ ਸਿੰਘ ਜੀ ਮਹਾਰਾਜ ਦੇ ਵਿੱਚ ਮਹਾਬਲੀ ਜੋ ਆਪ ਦੀ ਲਿਖਤ ਇੱਕ ਬੜੀ ਸੁੰਦਰ ਕਿਤਾਬ ਹੈ ਉਹਦੇ ਵਿੱਚ ਆਪ ਕਹਿੰਦੇ ਨੇ ਕਿ ਇਹ ਜਿਹੜੀਆਂ ਦੋ عظیم ਮਹਾਨ ਜੰਗਾਾਂ ਪੁਰਾਣੇ ਸਮੇਂ ਸਾਡੇ ਦੇਸ਼ ਤੇ ਛੋਈਆਂ ਕਾਰਨ ਇਸਤਰੀ ਹੈ ਤੇ ਧਾਰਮਿਕ ਤੌਰ ਤੇ ਕੋਈ মতभेद ਨਹੀਂ ਹੈ ਤੇ ਦੋਵੇਂ ਪਾਸੇ ਰਾਜੇ ਨੇ ਇੱਕ ਪਾਸੇ ਸੈਨਾ ਦੇ ਮੁਖੀ ਨੇ ਦਵਾਰਕਾ ਦੇ ਰਾਜਾ ਇੱਕ ਪਾਸੇ ਦ੍ਰੋਪਦ ਆਪਣੇ ਇੰਦਰਪ੍ਰਸਥ ਦੇ ਰਾਜਾ ਮੁਖੀ ਸ਼ਰਮੌਰ ਧਾਰਮਿਕ ਤੌਰ ਤੇ ਕੋਈ মতभेद ਨਹੀਂ ਪਾਂਡਵੋ ਪੜੇ ਨੇ ਦਰੋਣਾਚਾਰਜ ਕੋਲ ਕੌਰਵੋ ਵੀ ਪੜੇ ਨੇ ਦਰੋਣਾਚਾਰਜ ਕੋਲ ਧਰਮ ਇੱਕ ਹੈ ਧਾਰਮਿਕ ਤੌਰ ਤੇ ਕੋਈ মতभेद ਨਹੀਂ ਦੋਵੇਂ ਰਾਜੇ ਨੇ ਤੋਂ ਜੰਗ ਦਾ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ ਲਾਲਾ ਦੌਲਤ ਰਾਏ ਕੈਨ ਨੇ ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਲੜਾਈਆਂ ਦਾ ਅਧਿਐਨ ਕਰਦਾ ਉਸ ਨਾਲ ਜੰਗ ਹੈ ਜਿਸ ਨਾਲ ਧਾਰਮਿਕ ਤੌਰ ਤੇ ਵੀ ਆਪ ਦਾ મતભેਦ ਹੈ ਉਸ ਨਾਲ ਆਪ ਦਾ ਸੰਦਰਸ਼ ਹੈ ਕਿ ਇੱਕ ਪਾਸੇ ਇੱਕ ਦੇਸ਼ ਦਾ ਰਾਜਾ ਹੈ ਸੁਲਤਾਨ ਹੈ ਔਰ ਦੂਜੇ ਪਾਸੇ ਇੱਕ ਫਕੀਰ ਹੈ ਜਿਦੇ ਖਜ਼ਾਨਿਆਂ ਦੇ ਵਿੱਚ ਕੁਝ ਵੀ ਨਹੀਂ ਗਏ ਫਿਰ ਇਹ ਬਹੁਤ ਵੱਡੀ جنگ ਵੀ ਜੋ अनेका ਲੜੀਆਂ ਗਈਆਂ ਜ਼ਰ ਜ਼ਮੀਨ ਜ਼ੋਰੋ ਦੀ ਖਾਤਰ ਨਹੀਂ ਨੇ ਦੇਸ਼ ਦੀ ਰੱਖਿਆ ਦੀ ਖਾਤਰ ਦੇਸ਼ ਦੀ ਮਜ਼ਲੂਮਾਂ ਦੀ ਖਾਤਰ ਦੇਸ਼ ਦੀ ਅਸਮਦ ਦੀ ਖਾਤਰ ਔਰ ਉਸ ਹਾਲਤ ਦੇ ਵਿੱਚ ਸਤਿਗੁਰ ਨੇ ਤਲਵਾਰ ਉਠਾਈ ਜਦ ਦੇਸ਼ ਦੀ ਅਸਮਤ ਗਜ਼ਨੀ ਦੇ ਬਾਜ਼ਾਰਾਂ ਚ ਟਕੇ ਟਕੇ ਦੇ ਵਿੱਚ बिकਦੀ ਸੀ ਰਾਮੈਣ ਦੇ ਇੱਕ ਬੜੇ ਕੀਮਤੀ ਮਧੁਰਵਾ ਜੋ ਮਹਾਤਮਾ ਤੁਲਸੀ ਨੇ ਲਿਖੇ ਨੇ ਅਨਜ ਬਧੂ ਭਗਨੀ ਸੁਤ ਨਾਰੀ ਏ ਸਠ ਏ ਕਨਿਆ ਸਮਚਾਰੀ ਜਦ ਪੇੜਾਂ ਦੀ ਓਟ ਵਿੱਚ ਛੁਪ ਕੇ ਸ਼੍ਰੀ ਰਾਮ ਨੇ ਬਾਲੀ ਨੂੰ ਮਾਰ ਦਿੱਤਾ ਤੇ ਬਾਲੀ ਨੇ ਕਿਹਾ ਭਗਵਾਨ ਨੇ ਘੋਰ ਪਾਪ ਕੀਤਾ ਹੈ ਤੋ ਰਾਮ ਕਹਿੰਦੇ ਨਹੀਂ ਮੈਂ ਪਾਪ ਨਹੀਂ ਕੀਤਾ ਤੈਨੂੰ ਮਾਰ ਕੇ ਇਹਨੇ ਛੋਟੇ ਭਰਾ ਦੀ ਇਸਤਰੀ ਤਾਰਾ ਨੂੰ ਜਬਰਮ ਆਪਣੇ ਕੋਲ ਰੱਖ ਲਿਆ ਸੀ ਤੋ ਸ਼੍ਰੀ ਰਾਮ ਦੇ ਇਹ ਬੋਲ ਜਿਹਨੂੰ ਕਲਮ ਬੰਦ ਕਰਦੇ ਨੇ ਸ਼੍ਰੀ ਤੁਲਸੀ ਅਨਜ ਬਧੋ ਭਗਨੇ ਸੁਤਨਾਰੀ ਇਹ ਸਠੀ ਕੰਨਿਆ ਸਮਚਾਰੀ ਤਾਹੇ ਕੁਦਰਿਸ਼ਟ ਬਿਲੋਕੇ ਜੋਈ ਤਾਹੇ ਬਧੇ ਕਛ ਪਾਪ ਨਾ ਹੋਈ ਅਨਜ ਬਧੋ ਛੋਟੇ ਭਰਾ ਦੀ ਇਸਤਰੀ ਭਗਨੀ ਭੈਣ ਸੁਤਨਾਰੀ ਨੂੰ ਤੇ ਚੌਥੀ ਕੰਨਿਆ ਇਨ੍ਹਾਂ ਚਾਰਾਂ ਨੂੰ ਹੀ ਕੰਨਿਆ ਦੇ ਸਮਾਨ ਸਮਝਣਾ ਚਾਹੀਦਾ ਤੇ ਜਿਹੜਾ ਕੁਦਰਿਸ਼ਟੀ ਨਾਲ ਵੇਖੇ ਉਸ ਨੂੰ ਮੈਂ ਬਧ ਕਰ ਦਿਆਂ ਕੋਈ ਪਾਪ ਨਹੀਂ ਕੋਈ ਪਾਪ ਨਹੀਂ ਇਹ ਸ਼੍ਰੀ ਰਾਮ ਦੇ ਬੋਲ ਤੇ ਜਦ ਦੇਸ਼ ਦੀ ਅਸਮਤ ਟਕੇ ਟਕੇ ਦੇ ਗਜ਼ਨੀ ਦੇ ਬਾਜ਼ਾਰਾਂ ਚ ਵਿਕਦੀ ਸੀ ਮਜਬੂਰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤਲਵਾਰ ਚੁਕਣੀ ਪਈ ਦੇਸ਼ ਦੀ ਅਸਮਤ ਨੂੰ ਬਚਾਣ ਲਈ ਦੇਸ਼ ਦੀ ਗੈਰਤ ਨੂੰ ਬਚਾਣ ਲਈ ਸਰਵੰਸਦਾਨ ਕਰਕੇ ਦੇਸ਼ ਦੀ ਗੈਰਤ ਸੰਸਕ੍ਰਿਤੀ ਧਰਮ ਨੂੰ ਬਚਾ ਕੇ ਆਪ ਹਜ਼ੂਰ ਸਾਬ ਦੇ ਵਿੱਚ ਸ਼੍ਰੀ ਸੱਚਖੰਡ ਦੇ ਵਿੱਚ ਜੋਤੀ ਜੋਤ ਸਮਾ ਗਏ ਗੁਰੂ ਗੰਦ ਸਾਹਿਬ ਜੀ ਮਹਾਰਾਜ ਨੂੰ ਆਪਨੇ ਰਸਮੀ ਗੱਦੇ ਦਿੱਤੇ ਤਿਲਕ ਦਿੱਤਾ ਕੇਸਰ ਦਾ ਪ੍ਰਕਰਮਾ ਕੀਤੇ ਨਾਰੀਅਲ ਅੱਗੋਂ ਰੱਖ ਕੇ ਮੱਥਾ ਟੇਕ ਕੇ ਕਹਿ ਦਿੱਤਾ